ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰੋਂ ਇੱਕ ਡਰੱਗ ਨਾ ਕਾਟਲ ਜਿਹੜਾ ਬਸਟ ਕੀਤਾ ਗਿਆ 8 ਕਿਲੋ ਹਿਰੋਇਨ 13 ਔਰਜ਼ਾ ਪਿਸਟਲ ਨਾਲ लाइਵ ਰਾਉਂਡਸ ਨੇ ਤੇ ਕੇ ਹੁੰਡਾਈ ਕ੍ਰੈਟਾ ਕਾਰ ਫੜੀ ਗਈ ਹੈ ਮੁਢਲੀ ਪੁੱਛਗਈ ਤੋਂ ਇਹ ਪਤਾ ਲੱਗਿਆ ਕਿ ਅਜਨਾਲਾ ਸੈਕਟਰ A ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ ਉਹ ਨਾਲ ਦੇ ਲਿੰਕਸ ਇਹ ਉਸ ਤੋਂ ਇਲਾਵਾ ਇੱਕ ਪ੍ਰਦੀਪ ਦੇ ਸ਼ਰੀਕੇ ਚੋਂ ਜਿਹੜਾ ਬੰਦਾ ਹੈ ਉਹ ਮੇਨ ਇਹਦੇ ਜਿਹੜੇ ਲਿੰਕ ਰੋਣ ਵਾਲਾ ਬੰਦਾ ਉਹੀ ਹੈ ਔਰ ਜਿਹੜੀ ਮੁਢਲੀ ਪੁੱਛਗਈ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ ਔਰ ਜਿਹੜੀ ਪ੍ਰਦੀਪ ਕੋਲੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ ਸੋ ਪ੍ਰਦੀਪ ਨੂੰ ਵੀ ਇਸ ਮੁਕਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਹੈ ਔਰ ਜਲਦੀ ਫੰਦੀ ਸਾਨੂੰ ਉਮੀਦ ਹੈ ਉਹਨੂੰ ਔਰ ਮੈਂ ਇਸ ਸਟੇਜ ਤੇ ਜਿਆਦਾ ਡਿਟੇਲ ਚ ਨਹੀਂ ਜਾ ਸਕਦਾ ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼ ਉਹ ਇਹ ਜ਼ਰੂਰ ਹੈ ਔਰ ਇਹਦੇ ਮਤਲਬ ਫੜੇ ਜਾਣਨਾ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ ਸੋ ਸਾਡੀਆਂ ਟੀਮਾਂ ਜਣੀਆਂ ਹੋਣਗੀਆਂ ਇਸ ਲਈ ਅਸੀਂ ਇਹ ਚੀਜ਼ਾਂ ਪੜ੍ਹ ਕੇ ਜਾਵਾਂਗੇ ਸਰ ਪੰਜ ਚੁਕ ਐਂਗਲ ਦਾ ਪ੍ਰੋਪਰਟੀ ਦਾ ਐਂਗਲ ਹੈ ਗੱਡੀ ਕਿੱਥੋਂ ਆਈ ਜਿਹੜਾ ਈਵਨ ਆਰਮਜ਼ ਐਟ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸ ਹੀ ਹੈ ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ ਚ ਕਿਵੇਂ ਬਣਿਆ ਪਹਿਲਾਂ ਇਹਦੇ ਤੇ ਮੁਕੱਦਮਾ ਕੋਈ ਨਹੀਂ ਹੈ ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਗਲ ਇਸ ਕੇਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ ਜਿਸ ਤਰ੍ਹਾਂ ਐਡੀ ਵੱਡੀ ਥੇਪ ਲੈ ਕੇ ਡਿਸਟ੍ਰੀਬਿਊਟ ਕਰ ਰਿਹਾ ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੀਆਂ ਜੜੀਆਂ ਕਨਸਾਈਨਮੈਂਟਸ ਇਧਰ ਉਧਰ ਕੀਤੀਆਂ ਉਹਦੇ ਚ ਇਹਨਾਂ ਨੇ ਜਨਰੇਟ ਕੀਤੀ